बेटा पेटी लेने तो मैं आया था मेरे से पहले तो आपने ले ली खाते हो पहले भी पेटी खाते हैं आप ये आएगा बस भाई आ देखो ठीक है किसी के कि देने थे साढ़े तीन सौ पीस और दे दिया हमने साढ़े तीन सौ साढ़े तीन सौ पीस ऑर्डर था वो दे दिया मैंने हाँ देखो यार वो सही आई तो स्वाद आएगा

ਨਹੀਂ ਨਹੀਂ ਅੱਜ ਤੇ ਕਈ ਸਾਲ ਹੋ ਗਏ ਨੇ ਕਿਹੜੀ ਪੈਟੀਸ ਖਾਂਦੇ ਹੋ ਆਲੂ ਵਾਲੀ ਪੈਟੀਸ ਤੇ ਚੌਮਿਨ ਵਾਲੀ ਪੈਟੀਸ ਸਾਰੀ ਪਸੰਦ ਕਰਦੇ ਨੇ ਹਾਂਜੀ ਬਹੁਤ ਵਧੀਆ ਥੈਂਕ ਯੂ ਸੋ ਦੇਖੋ ਯਾਰ ਆਪਾਂ ਦੇਖ ਰਹੇ ਕਿ ਲਾਈਵ ਐਗਜ਼ਾਮਪਲ ਮੇਰਾ ਸਾਨੂੰ ਕਸਟਮਰ ਬੈਕ ਟੂ ਬੈਕ ਆ ਰਹੇ ਨੇ ਤੇ ਹੁਣ ਆਪਾਂ ਚੱਲਦੇ ਆਂ ਕਰਦੇ ਆਂ ਬਾਕੀ ਯਾਰ ਪਹਿਲੀ ਗੱਲ ਤੇ ਮੈਂ ਤੁਹਾਨੂੰ ਇੱਕ ਦੱਸਦਾ ਹੀ ਸਾਡਾ ਸ਼ਹਿਰ ਅਮਨਗਰ ਇਹ ਕਿਹੋ ਜਿਹਾ ਸ਼ਹਿਰ ਹੈ ਨਾ ਜਿੱਥੇ ਕਿ ਤੁਹਾਨੂੰ 10 ਰੁਪਏ ਦੇ ਵਿੱਚ ਪੈੜੀਜ਼ ਮਿਲਣਾ ਮੁਸ਼ਕਿਲ ਆ ਯਮਨਾ ਨਗਰ ਦੇ ਵਿੱਚ ਮੈਨੂੰ ਲੱਗਦਾ ਕਿੱਥੇ ਮਿਲਦੀ ਹੋਣੀ ਆਪਾਂ ਵੀ ਵੈਸੇ ਘੁੰਮਦੇ ਫਿਰਦੇ ਰੈਂਡਮਲੀ ਦੇਖਦੇ ਇਨਾਲੇ ਦੇਖਿਆ ਜੇ 10 ਰੁਪਏ ਦੀ ਪੈਟੀ ਮਿਲ ਰਹੀ ਆ ਯਾਰ ਉਹਦੇ ਨਾਲ ਇਹ ਦੇਖੋ ਇੱਥੇ ਨਾ ਮੈਂ ਇੱਕ ਚੀਜ਼ ਹੋਰ ਦੇਖੀ ਆ ਜੀ ਪਨੀਰ ਵਾਲੀ ਪੈਟੀ ਤੁਹਾਨੂੰ ਕਿੱਥੇ ਵੀ ਮਿਲ ਜੇਗੀ ਮਨਚੂਰੀਆਂ ਵਾਲੀ ਪੈਟੀ ਮਿਲ ਜੇਗੀ ਆਲੂ ਪੈਟੀ ਮਿਲ ਜੇਗੀ ਬਟ ਇਹਦੇ ਜਿਹੜਾ ਵਿੱਚ ਚਲਾ ਇਹ ਇਹ ਚੀਜ਼ ਲਿਖੀ ਹੋਈ ਨਾ ਤੰਕੂਰੀ ਚਾਪ ਪੈਟੀ ਇਹ ਮੈਨੂੰ ਹੀ ਨਹੀਂ ਹੱਥਕ ਸਮਝ ਆਇਆ ਕਿ ਕਿਤਾ ਲਿਖੀ ਹੋਈ ਆ ਫਾਇਨਾ ਗੱਲਬਾਤ ਕਰਦੇ ਆ ਪੁੱਛਦੇ ਕਿੰਨੀ ਪੁਰਾਣੀ ਦੁਕਾਨ ਆ ਕਿਵੇਂ ਦਾ ਐਕਸਪੀਰੀਅੰਸ ਰਹਿਣਾ ਸਾਡਾ ਉਹ ਆ ਗੱਲਬਾਤ ਕਰਦੇ ਆ ਲੈਟਸ ਕਮ ਠੀਕ ਐ ਸੇ ਭਈਆ ਬੜੀਆਂ ਜੀ ਸਾਹਿਬ ਫਰਸਟ ਕਲਾਸ ਬੜੀਆਂ ਜੀ ਬ

पनीर भी नंबर वन की है मंचूरियन भी नंबर वन की है आलू लिए दस रुपए की है बाकी दस रुपए में तो भैया आजकल ये हमने जान के रखा हुआ भैया पंद्रह रुपए की साइज है हमने दस रुपए रखी हुई है हम अगर उसके वाला यहाँ पे घूम रहा होगा भैया दोबारा देना पंद्रह का आँ की क्या बात हमने, नहीं सर जी हमने जान के दे रहे हैं ऐसे रखे हुए नहीं भैया ऐसा कुछ नहीं है आप टेस्ट करो ऐसी कोई दिक्कत नहीं है आप बताओ कौन सी खानी है पहले ये बताओ खाने के लिए आना कहाँ पड़ेगा हाँ जी खाने के लिए आना कहाँ पड़ेगा खाने के लिए बैठ के खालो आराम से तो कोई दिक्कत नहीं है ये दुकान कहाँ पे है लोकेशन इसकी क्या ये है पेपर मिल गए जनता बेकअप और टाइमिंग क्या रहती है की सुबह ग्यारह बजे लगा के, के रात को दस बजे तक सुबह ग्यारह ग्यारह बजे चालू हो जाती है रात को दस बजे तक खत्म पैटी हाँ जी कोई भी पैटी लेनी अच्छा कितना है जैसे मैंने अगर कोई मान लो कोई मेरा जन्मदिन है मेरे घर पे पाँच सौ पैटी चाहिए मिल जाएगी उसके लिए ऑर्डर देना पड़ेगा अच्छा आप सुबह नंबर ले लो फोन कर दो आपका पाँच सौ हजार ले लो

मुझे आलू पेटी ज़्यादा पसंद है। हाँ जी। कौन क्लास में बढ़ते क्या नाम आपका? Sixth रावी।, रावी। रावी। अंकल जी आए पेटी साल में। हाँ जी हाँ जी। एक पनीर ही रे कालू। पेटी साल आए हो? जी पेटी। हाँ आए हैं बहुत खाओ थाने नाल। ठीक है अंकल। बहुत कम रखी हुई है हेलो वाली है

दे हमने पचास पीस तो पड़ा था मेरे पास पीस मैंने उनको साढ़े तीन सौ पूरे कर दिया तो जी, तंदूरी, अब पड़ी है पारे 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 तंदूरी चाप पूरी गर्म पड़ी है ये पड़ी है पनीर ये पड़ी आलू अब तंदूरी चाप देखेंगे और आलू वाली आलू पेटिस

ਹਾਂ ਕੋਈ ਕਿੰਨੀ ਵਧੀਆ ਪਈ ਆ ਕਿੰਨੀ ਫਰੈਸ਼ ਹੈ ਨਾ ਇਹ ਆਪੇ ਘਰੀਆ ਨਾ ਤੋੜੋ ਭਰਾ ਜੀ ਆ ਦੇਖੋ ਓਏ ਹੋਏ ਇਹਦੇ ਵਿੱਚ ਤਾਂ ਮਟਰ ਵੀ ਪਏ ਹੋਏ ਨੇ ਆ ਦੇਖੋ ਯਾਰ ਇਸ ਤੇ ਮਟਰ ਵੀ ਪਏ ਹੋਏ ਆਲੂ ਵੀ ਪਏ ਹੋਏ ਆ ਦੇਖੋ ਤੇ ਆ ਕਰੰਚ ਦੇਖੋ ਕਿੰਨਾ ਵਧੀਆ ਹੈ ਇਹ ਦੇਖੋ ਇਹ ਕਿੰਨਾ ਜ਼ਿਆਦਾ ਆ ਦੇਖੋ ਕੋਈ ਕਹ ਦੇਗਾ ਪੈਟੀ ਹੈ ਕੀ ਆ ਯਾਰ ਇਹ ਇਹ ਵਧੀਆ ਕੁਆਲਿਟੀ ਆ ਇਹਦੀ ਪਹਿਲਾਂ ਆਲੂ ਦੇਖਦੇ ਆ ਆਲੂ ਪਏ ਹੋਏ ਨੇ ਮਟਰ ਪਏ ਹੋਏ ਆ मिर्च पाई हुई है उन्हें इन सीधी करते स्वाद यारे ताजी है मेन आप देखते दे, इन्होंने दे, आलू की कह रहे हैं वो यारे ਆਹ ਦੇਖੋ ਇਹ ਆ ਕਰਾਂਚ ਹੋ ਰਿਹਾ ਸਵਾਦ ਆ ਯਾਰ ਵਧੀਆ ਬਣੀ ਹੋਈ ਯਾਰ ਕਾਈ ਕਸਮ ਰੈਗੂਲਰ ਬੈਕ ਟੂ ਬੈਕ ਆਰ ਐਨ ਆਈ ਨੂੰ ਲੈਣ ਦੀ ਹੁਣ ਆਪਾਂ ਦੇਖਦੇ ਹਾਂ ਤੰਦੂਰੀ ਚਾਪ ਆਹ ਦੇਖੋ ਯਾਰ ਸਾਡੇ ਕੋਲ ਤੰਦੂਰੀ ਚਾਪ ਪੇਟੀ ਆ ਗਈ ਮੈਨੂੰ ਨਹੀਂ ਲੱਗਦਾ ਯਮਨਾ ਨਗਰ ਦੇ ਕਿਸੇ ਹੋਰ ਸ਼ੌਪ ਦੇ ਤੰਦੂਰੀ ਚਾਪ ਪੇਟੀ ਮਿਲਦੀ ਹੋਣੀ ਆਲੂ ਪੇਟੀ ਆਪਾਂ ਖਾਦੀ ਕਾਫੀ ਵਧੀਆ ਲੱਗੀ ਪਰ ਮੈਂ ਅਜੇ ਲਾਈਕ ਐਕਸਾਈਟਡ ਆ ਖਾ ਪੋਜਾਦਾ ਇਹਦੇ ਨਾਲ ਵੀ ਸਾਨੂੰ ਟੋਪਸ ਦੀ ਕੈਚ-ਅਪ ਮਿਲਦੀ ਹੋਈ ਆ ਇਹਨਾਂ ਕਿ ਸਾਨੂੰ ਉਹਦੇ ਨਾਲ ਮਿਲ ਤੁਸੀਂ ਇਹਦੇ ਕੋਲ 100 ਰੁਪਏ ਦੀ ਤੁਹਾਨੂੰ ਜੋ ਪੈਟੀ ਮਿਲ ਰਹੀ ਹੈ ਨਾ ਉਹਦੇ ਨਾਲ ਤੁਹਾਨੂੰ ਟੋਪਸ ਦਾ ਕੈਚਪ ਦੇ ਰਹੇ ਨੇ ਹੋਰ ਤੁਹਾਨੂੰ ਕੀ ਚਾਹੀਦਾ ਇਹਨੂੰ ਆਪਾਂ ਟੈਸਟ ਕਰਦੇ ਆ ਜੀ ਉਹਦਾ ਲੱਗ ਗਿਆ ਉਹ ਨੂੰ ਦੇਖਦੇ ਆਪਾਂ ਆਹ ਦੇਖੋ ਯਾਰ ਹੋਏ ਆਈ ਤਾਂ ਸਵਾਦ ਹੈਗਾ ਤੁਸੀਂ ਪੈਟੀ ਹੈਗੀ ਨਾ ਇਹਦੇ ਵਿੱਚ ਦੇਖੋ ਤੰਦੂਰੀ ਸਾਸ ਵੀ ਪਈ ਹੋਈ ਹੈ ਜੀ ਇਹਦੇ ਵਿੱਚ ਪਿਆਜ਼ ਵੀ ਪਏ ਹੋਏ ਨੇ ਵੈਜੀਟਬਲਸ ਪਈਆਂ ਤੇ ਮੈਨੂੰ ਲੱਗਦਾ ਕਾਫੀ ਵਧੀਆ ਹੋਣ ਵਾਲਾ ਸਾਡਾ ਇਹ ਐਕਸਪੀਰੀਅੰਸ ਦੂਜੀ ਲਈ ਮੈਂ ਕਾ ਐਕਸਾਈਟਿਡ ਸੀਗਾ ਬਟ ਇਹਦੇ ਲਈ ਮੈਂ ਜ਼ਿਆਦਾ ਐਕਸਾਈਟਿਡ ਹੋਗਾ ਇਹਨੂੰ ਆਪਾਂ ਕਰਦੇ ਆ ਯਾਰ ਟੈਸਟ ਕਿਰਸ ਟੂ एवरीवन ਹਾਂ ਅੰਦਰ ਇਹ ਜਿਹੜੀ ਚੀਜ਼ ਹੈ ਨਾ ਬਿਲਕੁਲ ਫਰੈਸ਼ ਪਈ ਹੋਈ ਹੈ ਤੇ ਪੈਟੀ ਤੇ ਵੀ ਆ ਦੇਖੋ ਪੂਰਾ ਕਰੰਚ ਜਿਹੜਾ ਆ ਦੇਖੋ ਵਧੀਆ ਪਏ ਕੋਈ ਵੀ ਆ ਦੇਖੋ ਜਿੰਨੀ ਇਹ ਭਰੇਗੀ ਨਾ ਉਨੀ ਤਾਜੀ ਪੈਟੀ ਹੁੰਦੀ ਹੈ ਕਾਫੀ ਵਧੀਆ ਲੱਗ ਰਿਹਾ ਯਾਰ ਮਨ ਨੂੰ ਇਹ ਵੀ ਸੋਸ ਤੋਂ ਬਾਅਦ ਸਾਡੇ ਕੋਲ ਲਾਸਟ ਲਿਆ ਗਈ ਸਾਡੀ ਪਨੀਰ ਵਾਲੀ ਪੈਟੀ ਆ ਦੇਖੋ ਅੱਗੇ ਆਓ ਥੋੜਾ ਜਿਹਾ ਆ ਦੇਖੋ 20 ਰੁਪਏ ਦੇ ਵਿੱਚ ਕਿੰਨਾ ਸਾਰਾ ਪਨੀਰ ਭਰ ਕੇ ਮਿਲ ਰਿਹਾ ਆ ਦੇਖੋ ਆ ਦੇਖੋ ਯਾਰ 20 ਰੁਪਏ ਦੇ ਵਿੱਚ ਪਨੀਰ ਵਾਲੀ ਪੈਟੀ ਮਿਲ ਰਹੀ ਆ 20 ਰੁਪਏ ਦੇ ਵਿੱਚ ਤੰਦੂਰੀ ਸੋਸ ਤੰਦੂਰੀ ਚਾਪ ਵਾਲੀ ਪੈਟੀ ਮਿਲਦੀ ਆ ਤੇ ਆ ਵੀ ਮਨ ਲੱਗਦਾ ਕਾਫੀ ਵਧੀਆ ਹੋਣ ਵਾਲੀ ਆ ਕਿਹਦੇ ਵਿੱਚ ਉੱਪਰੋਂ ਪਾਵਾਂਗੇ ਆਪਾਂ ਥੋੜੀ ਜਿਹੀ ਕੈਚ-ਅਪ ਜਾਨੇਗਾ ਯਾਰ ਹੋਰ ਲੱਗਾ ਆਪਾਂ ਆ ਜਾਣਾ 12:30 ਵਜੇ बढ़िया यार भी रुपए इनकी वाया सोस मिल रही है पूरा पनीर भरिया हुआ भीह रुपये भी तंदूरी चाप मिल रही है दस दे रुपए मिल रही है आलू वाली पैटी औरगर नगर की पाल देखने ना? ਤਾਨੂੰ ਇੰਸਟਾਗ੍ਰਾਮ ਤੇ ਐਂਡ YouTube ਤੇ ਐਂਡ Facebook ਤੇ ਫੋਲੋ ਕਰ ਲਿਓ ਇਸ ਲੋਗ ਨਾਲ ਆਪਾਂ ਇੱਥੇ ਹੀ ਕਰ ਦਿਆ ਖਤਮ ਕਮੈਂਟ ਕਰਕੇ ਦੱਸਿਓ ਅਗਲਾ ਲੋਗ ਆਪਾਂ ਕਿੱਥੇ ਸ਼ੂਟ ਕਰੀਏ ਮਿੱਤੇ ਨਵੀਂ ਵੀਡੀਓ ਸਾਰਨੂੰ ਪਿਆਰ ਭਰਿਸ਼ਟ ਰੱਖਾ ਬਾਏ